नाम आकाश है और मैं डिस्ट्रिक्ट बरेली का रहने वाला हूँ मेरे साथ आधे घंटे पहले यहाँ पर मैं मूंगफली का काम करता हूँ पिस्टल दिखाकर बंदों ने पैसे खोल लिए थे स्कूटरी से आए थे एक्टिवा स्कूटरी से आए थे और मुंह बंदे जी शायद पिस्टल दिखा के उनने सारे पैसे ले गए पैसे ऐसे पांच छह हजार रुपए होंगे क्योंकि आज इन किसी को देने थे पैसे तो पांच साल काम करते हुए हो गए यहाँ पर कुछ सौदे के बहाने ली थी कुछ मूंगफली ली थी ਮੂਹ ਗੱਜੇ ਕੁਜੇਕ ਲੈਣੇ ਕੇ ਬਾਹਨੇ ਆਏ ਤੇ ਫਿਰ ਉਹਨੇ ਪਿਸਟਲ ਲਿਗਾ ਕੇ ਦਿਖਾ ਦਿੱਤੀ ਪਿਸਟਲ ਦਿਖਾਉਣੇ ਕੇ ਬਾਅਦ ਬੋਲੇ ਸਾਰੇ ਪੈਸੇ ਖੋ ਕੇ ਲੈ ਕੇ ਬੋਰੀ ਸਾਇਦ ਪੂਰੇ ਪਿਆ ਰਹਿ ਗਈ ਹੈ ਅਭੀ ਤੱਕ ਨਹੀਂ ਕੀ ਹੈ ਭਾਜੀ ਮੇਰਾ ਨਾਮ ਬਲਚਰਨ ਸਿੰਘ ਆ ਤੇ ਮੈਂ ਨਵੀਂ ਪਾਦੀ ਦਾ ਰਹਿਣ ਵਾਲਾ ਪਿੱਛੇ ਹੀ ਇਹਨਾਂ ਦੇ ਲੱਗੇ ਮੇਰਾ ਘਰ ਵਾ ਤੇ ਜਿੱਦਾਂ ਇਥੇ ਚੀਕ ਝਾੜਾ ਜਾ ਪਿਆ ਤੇ ਅਸੀਂ ਉਸ ਵੇਲੇ ਬੈਕ ਸਾਈਡ ਤੇ ਹੀ ਖਲੋਤੇ ਹਾਂ ਤੇ ਅਸੀਂ ਜਦੋਂ ਇਥੇ ਪਹੁੰਚੇ ਤੇ ਸਾਨੂੰ ਪਤਾ ਲੱਗਾ ਕਿ ਇਹ ਭਾਜੀ ਕੋ ਨਾ ਇਥੇ ਮੂਫਲੀ ਲੈਣ ਦੇ ਬਾਹਨੇ ਦੋ ਬੰਦੇ ਆਏ ਸਕੂਟਰੀ ਲਾਈ ਚਿੱਟੇ ਰੰਗ ਦੀ ਐਕਟਿਵਾ ਤੇ ਉਹਨਾਂ ਨੇ ਪਹਿਲਾਂ ਇਹਨਾਂ ਕੋਲ ਮੂਫਲੀ ਮੰਗੀ ਮੂਫਲੀ ਲੈਣ ਦੇ ਬਹਾਨੇ ਜਦੋਂ ਉਹਨਾਂ ਨੇ ਵੇਖਿਆ ਕਿ ਬੋਰੀ ਦੇ ਵਿੱਚ ਇਹਨਾਂ ਕੋਲ ਬਹਾਵਾ ਪੈਸੇ ਪਏ ਨੇ ਉਹਨਾਂ ਨੇ ਮੁੜ ਕੇ ਉਸੇ ਵੇਲੇ ਦੋਹਾਂ ਬੰਦਿਆਂ ਕੋਲ ਪਿਸਟਲ ਹੀ ਇਹਨਾਂ ਨੂੰ ਇਹਨਾਂ ਨੂੰ ਪਿਸਟਲ ਦਿਖਾ ਲਈ ਪਿਸਟਲ ਵਿਖਾ ਲ ਗਏ ਵਿਜਾਰੇ ਡਰ ਕੇ ਤੁਹਾਨੂੰ ਪਤਾ ਪਰਦੇਸੀ ਬੰਦੇ ਨੇ ਇਹ ਡਰ ਗਏ ਤੇ ਇਹਨਾਂ ਨੇ ਪਿੱਛੇ ਹਟ ਗਏ ਉਹਨਾਂ ਨੇ ਸਣੇ ਬੋਰੀ ਪੈਸੇ ਸਾਰੇ ਚੁੱਕੇ ਚੁੱਕ ਕੇ ਤੇ ਆ ਫਤੇਨਗਲ ਇਧਰ ਨੂੰ ਵਾਲੀ ਸਾਈਡ ਨੂੰ ਭੱਜ ਗਏ ਇਹ ਮੰਗ ਕਰਦਾਂ ਕਿ ਪ੍ਰਸ਼ਾਸਨ ਨੂੰ ਇੱਥੇ ਪੁਲਿਸ ਨੂੰ ਬਹੁਤ ਮਤਲਬ ਹਰ ਜਗ੍ਹਾ ਇਹ ਬਹੁਤ ਬੁਰਾ ਹਾਲਾਤ ਹੈ ਨਸ਼ੇ ਦੇ ਕਰਕੇ ਇਹ ਸਾਰਾ ਕੰਮ ਹੋਇਆ ਮੇਰੇ ਤੱਕ ਜਿੱਤ ਤੱਕ ਅੰਦਾਜ਼ਾ ਵਾ ਕਿ ਇਹ ਕੰਮ ਜਿਹੜਾ ਵਾ ਇਹ ਨਸ਼ੇੜੀਆਂ ਦਾ ਹੀ ਹੈਗਾ ਵਾ ਫਿਰ ਐਡੀ ਹਿੰਮਤ ਨਾਲ ਜਿਹੜਾ ਨਸ਼ੇੜੀ ਕੰਮ ਕਰਕੇ ਨਸ਼ੇ ਨੂੰ ਜਿੱ ਨਜ਼ਰ ਨਾਤ ਨਹੀਂ ਪਾਉਗੀ ਔਰ ਪੁਲਿਸ ਨੂੰ ਚਾਹੀਦਾ ਵਾ ਕਿ ਇੱਥੇ ਥੋੜੀ ਜੀ ਪੈਰਵਾਹੀ ਜਿੱਦਾਂ ਹੋਣੇ ਚੌਕ ਆ ਮੇਨ ਆ ਤੇ ਕੁਝ ਇੱਥੇ ਬੰਦਾ ਪੀਸੀਆਰ ਦਾ ਕੋਈ ਚੌਕ ਦੇ ਵਿੱਚ ਬੰਦੇ ਨੂੰ ਮੱਲੇ ਇਹਨਾਂ ਨੂੰ ਡਿਊਟੀ ਦੇਣੀ ਚਾਹੀਦੀ ਆ ਨੇ ਰਾਹੀ ਇਧਰ ਭਾਜੀ ਇਧਰ ਨਾ ਤੇ ਕੋਈ ਇਧਰ ਕੋਈ ਲਾਈਟ ਵਾ ਕੋਈ ਮਿਊਨਿਸਪਲ ਲੋਨ ਨਾ ਕੋਈ ਵੀ ਕੋਈ ਚੀਜ਼ ਜਗਦੀ ਨਹੀਂ ਆਏ ਤੇ ਕੋਈ ਘਰ ਵਾਲਾ ਜਗਾਵੇ ਲਾਈਟ ਦਾ ਪਤਾ ਲੱਗਦਾ ਨਹੀਂ ਅਦਰਵਾਇਜ਼ ਇੱਥੇ ਬੰਦੇ ਦਾ ਹੀ ਨਹੀਂ ਪਤਾ ਲੱਗਦਾ ਵੀ ਕੌਣ ਆ ਰਿਹਾ ਕੌਣ ਜਾ ਰਿਹਾ